ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 14 ਦਸੰਬਰ ਨੂੰ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੇ ਇਲੈਕਸ਼ਨ ਆ ਰਹੇ ਆ, ਜਿਸ ਵਿੱਚ ਫਗਵਾੜਾ ਹਲਕੇ 'ਚ 17 ਬਲਾਕ ਸੰਮਤੀ ਮੈਂਬਰਸ ਤੇ ਦੋ ਜ਼ਿਲ੍ਹਾ ਪ੍ਰੀਸ਼ਦ ਦੀਆਂ ਇਲੈਕਸ਼ਨਾਂ ਸ਼੍ਰੋਮਣੀ ਅਕਾਲੀ ਦਲ ਹਲਕਾ ਫਗਵਾੜਾ ਵੱਲੋਂ ਲੜੀਆਂ ਜਾ ਰਹੀਆਂ। ਤੇ ਅੱਜ ਸਾਡਾ ਪਿੰਡਾਂ ਦੀਆਂ ਮੀਟਿੰਗਾਂ ਦਾ ਦੌਰ ਸੀ ਤੇ ਮੇਰੇ ਖਿਆਲ ਨਾਲ ਸਾਨੂੰ ਜਿੰਨਾ ਅੱਜ ਵਧੀਆ ਭਰਵਾਂ ਹੁੰਗਾਰਾ ਮਿਲਿਆ ਤੇ ਸਾਨੂੰ ਪੂਰਾ ਯਕੀਨ ਆ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਇੱਕ ਇੱਕ ਵੋਟ 14 ਦਸੰਬਰ ਨੂੰ ਸਾਰੇ ਲੋਕਾਂ ਨੇ ਪਾਣੀ ਆ ਤੇ ਪੰਜਾਬ ਦੀ ਆਪਣੀ ਖੇਤਰੀ ਪਾਰਟੀ ਨੂੰ ਜਿਤਾਉਣਾ। ਤੇ ਮੈਂ ਸਮਝਦਾ ਕਿ ਜਿਹੜੇ ਇਹ ਇਲੈਕਸ਼ਨ ਹੈਗੀਆਂ, ਇਹਨਾਂ ਨੇ ਜਿੱਥੇ 2027 ਦੀ ਇਲੈਕਸ਼ਨ ਦਾ ਮੁੱਢ ਬੰਨ੍ਹਣਾ ਵਾ, ਉੱਥੇ ਪੰਜਾਬ ਦੇ ਕੀਤੇ ਹੋਏ ਵਿਕਾਸ ਨੂੰ ਜੋ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਵੱਲੋਂ ਆਪਣੀ ਸਰਕਾਰ 'ਚ ਕੀਤੇ ਗਏ ਆ, ਅੱਜ ਲੋਕ ਉਹਨਾਂ ਨੂੰ ਯਾਦ ਕਰ ਰਹੇ ਆ। ਅਸੀਂ ਜਦੋਂ ਅੱਜ ਦੌਰਾ ਕਰ ਰਹੇ ਸੀ ਤਾਂ ਪਿੰਡਾਂ 'ਚ ਜਾਂਦੇ ਸੀ ਤਾਂ ਉਹੀ ਲੋਕੀ ਕਹਿ ਰਹੇ ਸੀ, "ਯਾਰ, ਸਾਡੀ ਤਾਂ ਇਹ ਸੜਕ ਬਣੀ ਸੀ, ਤੁਹਾਡੇ ਵੇਲੇ ਬਣੀ ਸੀ, ਉਸ ਵੇਲੇ 2010, 7 ਤੋਂ ਲੈ ਕੇ 2017 ਤੱਕ ਜਦੋਂ ਸਰਕਾਰ ਸੀ, ਉਸ ਤੋਂ ਬਾਅਦ ਇੱਥੇ ਪੁੱਛਣ ਕੋਈ ਨਹੀਂ ਆਇਆ ਸਾਨੂੰ।" ਅੱਜ ਲੋਕ, ਵਪਾਰੀ ਹੋਵੇ, ਚਾਹੇ ਕਿਸਾਨ ਹੋਵੇ, ਚਾਹੇ ਮਜ਼ਦੂਰ ਹੋਵੇ, ਚਾਹੇ ਉਦਯੋਗਪਤੀ ਹੋਵੇ, ਅੱਜ ਹਰ ਬੰਦਾ ਦੁਖੀ ਆ। ਤੇ ਮੈਂ ਜਿੱਥੇ ਅੱਜ ਸਾਰੇ ਜਿੰਨੇ ਮੀਟਿੰਗਾਂ ਹੋਈਆਂ ਸਾਡੀਆਂ, ਅੱਜ ਰਾਣੀਪੁਰ ਤੋਂ ਸ਼ੁਰੂ ਹੋਈਆਂ ਸੀ, ਨੰਗਲ ਮੱਝਾਂ, ਜਗਜੀਤਪੁਰ, ਹੁਣ ਮਲਕਪੁਰ ਦੀ ਲਾਸਟ ਮੀਟਿੰਗ ਹੈ ਸਾਡੀ, ਜਿੱਥੇ ਮੈਂ ਸਾਰਾ ਆਪਣੇ ਜਿਹੜੀ ਸਾਡੀ ਸੀਨੀਅਰ ਲੀਡਰਸ਼ਿਪ ਹੈਗੀ ਆ, ਜਿਨ੍ਹਾਂ ਨੇ ਮੀਟਿੰਗਾਂ ਆਯੋਜਨ ਕੀਤੀਆਂ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਉੱਥੇ ਮੈਂ ਪੰਜਾਬ ਦੇ ਲੋਕਾਂ ਨੂੰ, ਫਗਵਾੜੇ ਦੇ ਲੋਕਾਂ ਨੂੰ ਅਪੀਲ ਕਰਦਾ, ਪਿੰਡਾਂ ਦੇ ਲੋਕਾਂ ਨੂੰ ਕਿ ਆਓ ਆਪਾਂ ਇਹਨਾਂ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਚੋਣਾਂ 'ਚ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦਈਏ ਤੇ 14 ਤਰੀਕ ਨੂੰ ਇੱਕ ਇੱਕ ਵੋਟ ਜਿਹੜੀ ਹੈਗੀ ਆ ਸਾਡੇ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਤੇ ਬਲਾਕ ਸੰਮਤੀ ਮੈਂਬਰਾਂ ਨੂੰ ਵੋਟ ਪਾ ਕੇ ਆਪਾਂ ਕਾਮਯਾਬ ਕਰੀਏ, ਤਾਂ ਜੋ ਆਪਾਂ 2017 'ਚ, 27 'ਚ ਆਪਾਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਚੀਫ ਮਿਨਿਸਟਰ ਪੰਜਾਬ ਬਣਾ ਕੇ ਉਹੀ ਵਿਕਾਸ ਦੀਆਂ ਲਹਿਰਾਂ ਨੂੰ ਜਿਹੜੀਆਂ 2007 ਤੋਂ ਲੈ ਕੇ 2017 ਤੱਕ ਚੱਲੀਆਂ ਸੀ, ਉਹਨਾਂ ਨੂੰ ਫਿਰ ਦੁਬਾਰਾ ਲੈ ਕੇ ਆ ਸਕੀਏ ਤੇ ਪੰਜਾਬ ਦਾ ਭਲਾ ਕਰ ਸਕੀਏ।
ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਜੋ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ 14 ਦਸੰਬਰ ਨੂੰ ਹੋਣ ਜਾ ਰਹੀ ਆ, ਉਹਦੇ ਸੰਬੰਧ 'ਚ ਅਸੀਂ ਅੱਠ ਜ਼ੋਨਾਂ ਦੇ ਵਿੱਚ ਮੀਟਿੰਗਾਂ ਰੱਖੀਆਂ ਸੀ। ਆਹ ਸਾਡੀ ਅੱਠਵਾਂ ਜ਼ੋਨ ਸੀਗਾ ਤੇ ਅਸੀਂ ਅੱਠਾਂ ਜ਼ੋਨਾਂ 'ਚ ਬਹੁਤ ਭਰਵਾਂ ਹੁੰਗਾਰਾ ਸਾਨੂੰ ਮਿਲਿਆ, ਬਹੁਤ ਸੋਹਣੀਆਂ ਮੀਟਿੰਗਾਂ ਹੋਈਆਂ। ਸਾਰੇ ਹੀ ਵਰਕਰਾਂ ਨੇ ਵਿਸ਼ਵਾਸ ਦਿਵਾਇਆ ਕਿ ਅਸੀਂ ਵੋਟ ਜਿਹੜੀ ਹੈ ਸ਼੍ਰੋਮਣੀ ਅਕਾਲੀ ਦਲ ਨੂੰ ਪਾਵਾਂਗੇ ਔਰ ਤੱਕੜੀ ਚੋਣ ਨਿਸ਼ਾਨ ਤੇ ਮੋਹਰ ਲਾਵਾਂਗੇ। ਇਹਨਾਂ ਮੈਂਬਰਾਂ ਨੂੰ ਅਸੀਂ ਜਿਤਾ ਕੇ, ਜਿੱਦਾਂ ਸਾਡੇ ਭੈਣ ਜੀ ਜ਼ਿਲ੍ਹਾ ਪ੍ਰੀਸ਼ਦ ਦੇ ਬੀਨਾ ਰਾਣੀ ਜੀ, ਇਹ ਜ਼ਿਲ੍ਹਾ ਪ੍ਰੀਸ਼ਦ ਦੇ ਪੂਰਬੀ ਜ਼ੋਨ ਤੋਂ ਖੜ੍ਹੇ ਨੇ, ਤੇ ਭੈਣ ਜੀ ਮਨਜੀਤ ਕੌਰ ਜੀ ਜਿਹੜੇ ਮਲਕਪੁਰ ਜ਼ੋਨ ਦੇ ਇਹ ਸੰਮਤੀ ਮੈਂਬਰ ਨੇ ਖੜ੍ਹੇ, ਤੇ ਇਹਨਾਂ ਨੂੰ ਜਿਤਾਵਾਂਗੇ। ਮੈਨੂੰ ਪੂਰਨ ਵਿਸ਼ਵਾਸ ਹੈ ਕਿ ਸਾਰੇ ਹੀ ਵੋਟਰ ਤੇ ਸਪੋਰਟਰ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦੇਣਗੇ ਤੇ ਅਸੀਂ ਬਹੁਤ ਭਾਰੀ ਬਹੁਮਤ ਦੇ ਨਾਲ ਇਹ ਜਿਹੜੀਆਂ ਸੀਟਾਂ ਅਸੀਂ ਜਿੱਤਾਂਗੇ, ਕਿਉਂਕਿ ਲੋਕਾਂ ਦਾ ਜਿਹੜਾ ਪਿਆਰ ਆ, ਉਹ ਅੱਜ ਪ੍ਰਕਾਸ਼ ਸਿੰਘ ਬਾਦਲ ਜੀ ਨੂੰ ਯਾਦ ਕਰਦੇ ਨੇ, ਉਹਨਾਂ ਦੇ ਕੰਮਾਂ ਨੂੰ ਯਾਦ ਕਰਦੇ ਨੇ। ਜੋ ਪਿਛਲੀਆਂ ਸਰਕਾਰਾਂ ਨੇ 9 ਸਾਲਾਂ 'ਚ ਪੰਜਾਬ ਨੂੰ ਰੋਲਿਆ, ਉਸ ਤੋਂ ਪਹਿਲੋਂ ਜਿਹੜਾ ਬਾਦਲ ਸਾਹਿਬ ਨੇ ਜਿਹੜਾ 15 ਸਾਲ ਲਗਾਤਾਰ ਰਾਜ ਕੀਤਾ, ਉਸ ਟਾਈਮ ਦੇ ਵਿੱਚ ਜੋ ਵਿਕਾਸ ਹੋਇਆ, ਉਸ ਵਿਕਾਸ ਨੂੰ ਯਾਦ ਕਰਦੇ ਹੋਏ ਅੱਜ ਲੋਕ ਉਸੇ ਲੀਹ ਤੇ ਚੱਲਦੇ ਹੋਏ ਅੱਜ ਸ਼੍ਰੋਮਣੀ ਅਕਾਲੀ ਦਲ ਨਾਲ ਜੁੜ ਰਹੇ ਨੇ।